ਨਾ ਨਾ, ਉਹ ਠੀਕ ਆ।
ਆਉਂਦੀ ਫੋਟੋ ਮੇਰੀ?
ਹਾਂ, ਹੁਣ ਪੂਰੀ ਆਉਂਦੀ ਹੈ।
ਸਮੰਦਰਾ, ਤੁਹਾਨੂੰ ਮੈਂ ਇੱਕ ਗੱਲ ਸੁਣਾਉਣਾ।
ਹਾਂਜੀ।
ਵੀ ਜਿਹੜਾ ਬੰਦਾ ਆਪਦੇ ਮਾਂ ਪਿਓ ਦੇ ਆਖੇ ਨਹੀਂ ਨਾ ਲੱਗਦਾ, ਜਾਂ ਭੈਣ ਭਰਾਵਾਂ ਦੇ ਆਖੇ, ਜਾਂ ਵੱਡਿਆਂ ਦੇ ਨਹੀਂ ਆਖੇ ਲੱਗਦਾ, ਉਹ ਬੰਦਾ ਘਾਟਾ ਹੀ ਖਾਂਦਾ।
ਇਹ ਤਾਂ ਗੱਲ ਹੈਗੀ ਹੈ ਜੀ।
ਹਾਂ, ਘਾਟਾ ਉਹ ਖਾਂਦਾ। ਇੱਕ ਮੁੰਡਾ ਨਾ ਜਗਰਾਵੀਂ ਸਰਕਾਰੂ ਹਸਪਤਾਲ 'ਚ ਪਿਆ।
ਹਾਂਜੀ।
ਤੇ ਮੈਂ ਉੱਥੇ ਹਰਨੀਆਂ ਦਾ ਆਪਰੇਸ਼ਨ ਕਰਾਇਆ ਸੀ।
ਹਾਂਜੀ।
ਤੇ ਸਾਡੇ ਵਾਲੇ ਕਮਰੇ 'ਚ ਪਿਆ ਸੀ ਉਹ।
ਹੂੰ।
ਦਾਰੂ ਬਹੁਤ ਪੀਂਦਾ ਸੀ। ਉਹਦਾ ਭਰਾ ਇੱਕ ਬਾਹਰ ਅਮਰੀਕਾ 'ਚ ਸੀਗਾ, ਆਪ ਉਹ ਇੱਥੇ ਸੀਗਾ, ਪੈਲੀ ਦੇ ਛੇ ਸੱਤ ਕਿੱਲੇ ਸੀਗੇ।
ਹੂੰ।
ਤੇ ਚਲੋ ਚੰਗਾ ਕੰਮ ਸੀ, ਬਜ਼ੁਰਗ ਸੀ, ਘਰ ਵਾਲੀ ਸੀ, ਜਵਾਕ ਸੀ, ਮਾਂ ਸੀ। ਬਹੁਤ ਕਿਹਾ ਕਰਨਾ ਵੀ ਤੂੰ ਪੁੱਤ ਸ਼ਰਾਬ ਛੱਡ ਦੇ, ਜਾਣ ਦੇ, ਤੂੰ ਬਹੁਤ ਟੈਟ ਹੋ ਕੇ ਆਉਣਾ, ਕਿਤੇ ਡਿੱਗਦਾ, ਕਿਤੇ ਮੂੰਹ ਬਣਾਉਣਾ, ਕੁਛ ਕਰਨਾ, ਤੂੰ ਕਿਸੇ ਦਿਨ ਜ਼ਿਆਦਾ ਸੱਟ ਖਾ ਲੇਗਾ ਤੇ ਜਾਣ ਦੇ ਤੂੰ।
ਹੂੰ।
ਚੱਲ ਕਹਿ ਦੇਣਾ ਚੰਗਾ ਬੇਬੇ ਮੈਂ ਅੱਜ ਨਹੀਂ ਪੀਂਦਾ, ਡੈਡੀ ਅੱਜ ਨਹੀਂ ਪੀਂਦਾ ਮੈਂ।
ਹੂੰ।
ਘਰ ਵਾਲੀ ਦਾ ਸਮਝਾ ਸਮਝਾ ਹਟ ਗਈ, ਫਿਰ ਮਾਂ ਪਿਓ ਦੇ ਜਾਣੀ ਪੈ ਗਿਆ ਪੇਸ਼ ਉਹ। ਮਾਂ ਪਿਓ ਜਦੋਂ ਕਹਿਣ ਲੱਗਾ ਬਾਲਾ ਵੀ ਹੁਣ ਤੇਰੀ ਘਰ ਵਾਲੀ ਤਾਂ ਹਟ ਗਈ, ਤੈਨੂੰ ਕਹਿਣ ਫਿਰ ਹੁਣ ਤੈਨੂੰ ਅਸੀਂ ਕਹਿੰਦੇ ਹਾਂ, ਅਸੀਂ ਵੀ ਹਟ ਜਾਂਗੇ ਇੱਕ ਦਿਨ, ਫਿਰ ਫਿਰ ਕੀ ਕਰੇਗਾ?
ਹੂੰ।
ਚੰਗਾ ਬਾਪੂ ਨਹੀਂ ਪੀਂਦਾ, ਐਂ ਕਹਿ ਦਿਆ ਕਰੇ।
ਹੂੰ।
ਖੇਤ ਖੂਤ ਪੀਣ ਲੱਗ ਗਿਆ ਜਾ ਕੇ। ਉਹ ਕਹਿ ਕਰਨ ਤੂੰ ਪੈਲੀ ਮਾਮਲੇ ਤੇ ਦੇ ਦਿੰਦੇ ਆ, ਜਾਣ ਦੇ ਤੂੰ, ਖੇਤੀ ਰਹਿਣ ਦੇ, ਆਪਾਂ ਪੈਲੀ ਮਾਮਲੇ ਤੇ ਦੇ ਦਿੰਦੇ ਆ। ਕਹਿੰਦਾ ਮੈਂ ਮਾਮਲੇ ਤੇ ਦਿੰਦਾ ਨਹੀਂ ਸੀ ਸ਼ਰਾਬ ਪੀਣ ਦਾ ਮਾਰਾ।
ਹੂੰ।
ਤੇ ਕਰਿਆ ਕਰੇ ਆੜੀਆਂ ਉੜੀਆਂ ਨਾਲ ਪੈਲੀ ਵਾਹੁਣ ਨੂੰ ਲੈ ਜਾ ਕਰੇ, ਇਹੋ ਜਿਹਾ ਕੰਮ ਕਰ ਕੁਰ ਕੇ ਤੇ ਚੱਲ ਦਾਰੂ ਦਾ ਬਹਾਨਾ ਬਣਾ ਲਿਆ ਕਰੇ।
ਹੂੰ।
ਉਹ ਹੁੰਦੀ ਵਾਉਂਦੀ ਐਂ ਕਰਕੇ ਤੇ ਜਦੋਂ ਨਾ ਕਰਦੇ ਤੇ ਇੱਕ ਦਿਨ ਸੱਟ ਵੱਜੀ ਉਹਦੇ, ਮੋਟਰਸਾਈਕਲ ਤੋਂ ਡਿੱਗ ਕੇ ਤੇ ਨਾਲ ਦੇ ਬਾਈ ਘਰੇ ਲੈ ਗਏ। ਬਜ਼ੁਰਗ ਨੂੰ ਕਹਿੰਦੇ ਕਿ ਤਾਇਆ ਗਿਆ ਵੀ ਅੱਜ ਆ ਫਲਾਨੇ ਦੀ ਆਪਣੇ ਦੀ ਯਾਰ ਵੀ ਐਂ ਮੂੰਹ ਤੇ ਸੱਟ ਵੱਜੀ। ਉਹ ਕਹਿੰਦਾ ਸਿੱਟ ਦਿਓ ਇੱਥੇ ਵਿਹੜੇ 'ਚ ਯਾਰ, ਪਿਆ ਰਹਿਣ ਦਿਓ, ਅੱਕਿਆ ਵਾ ਬੁੜਾ, ਕੀ ਕਹੇ ਵਿਚਾਰਾ। ਹਾਂ ਚਲੋ ਪਿਆ ਰਿਹਾ, ਮੈਂ ਕਹਿੰਦੀ ਲਾਹ ਗਏ ਉਹ। ਚੱਲ ਘਰ ਵਾਲੀ ਨੂੰ ਫਿਰ ਵੀ ਹੁੰਦਾ ਚੱਲ ਉਹਨੂੰ ਵਿਚਾਰੀ ਨੇ ਚੱਕਿਆ, ਰੋਟੀ ਰਾਟੀ ਖਵਾਈ, ਨਵਾਇਆ ਨੂੰ ਮੂੰਹ ਮਾ ਸਾਫ਼ ਕਰਿਆ, ਪਾਇਆ ਪੋਇਆ, ਚੱਲ ਠੀਕ ਹੋ ਗਿਆ। ਦੋ ਚਾਰ ਦਿਨ ਨਾ ਪੀਤੀ। ਉਹ ਇੱਕ ਦਿਨ ਕੀ ਹੋਇਆ ਨਾ, ਉਹਦੀ ਭੈਣ ਨੇ ਕਿਤੇ ਕਹਿਤਾ, ਕਹਿੰਦੀ ਵੀਰੇ, ਕਹਿੰਦੀ ਅਖੇ ਨਾ ਆਪਣੇ ਬਿਜਲੀ ਖਰਾਬ ਹੈ ਤੇ ਚੱਕਰ ਦਾ ਕੋਈ ਮੁੰਡਾ ਚੰਗਾ ਸੀ ਬਿਜਲੀ ਵਾਲਾ, ਵੀ ਤੂੰ ਉਹਨੂੰ ਨਾਲ ਲਿਆਈ ਤੇ ਆਪਣੇ ਉਹ ਬਿਜਲੀ ਲੋਟ ਕਰਕੇ ਆਈ।
ਹੂੰ।
ਉਹ ਭਾਈ ਨਾਲ ਜਿਵੇਂ ਆਪਣੇ ਆਹ ਰਾਜਾ ਹੁਣ ਬਿਜਲੀ ਵਾਲਾ, ਤੇ ਉਹ ਬਿਜਲੀ ਵਾਲੇ ਨੂੰ ਕਹਿੰਦਾ ਵੀ ਆਪਾਂ ਚੱਲਣਾ ਯਾਰ ਆਪਣੀ ਭੈਣ ਦੇ ਸਹੁਰੀ, ਵੀ ਆਪਾਂ ਉੱਥੇ ਲਾਈਟ ਜੀ ਲੋਟ ਕਰਕੇ ਆਉਣੀ। ਉਹ ਕਹਿੰਦਾ ਚੰਗਾ ਚੱਲ। ਹੁਣ ਉਹਦੇ ਤਾਂ ਪੂਰਾ ਹੀ ਬਹਾਨਾ ਬਣ ਗਿਆ।
ਹੂੰ।
ਚੱਲ ਭਾਈ ਉੱਠ ਗਏ, ਜਾ ਕੇ ਉੱਥੇ ਗਏ, ਚੱਲ ਉਹਦੀ ਭੈਣ ਕੋਲੇ, ਉਹਦੇ ਵਧੀਆ ਬਿਜਲੀ ਦਾ ਕੰਮ ਬਿਜਲੀ ਵਾਲੇ ਨੇ ਕਰਿਆ ਸਾਰਾ ਕੁਛ, ਐਨ ਸੈੱਟ ਵੱਟ ਕਰਕੇ ਆਥਣੇ ਤੁਰ ਪਏ।
ਹੂੰ।
ਜਦੋਂ ਆਥਣੇ ਤੁਰੇ ਤੇ ਭਾਈ ਦਾਰੂ ਪੀ ਲਈ ਰਾਤ ਦੇ।
ਹੂੰ।
ਸਿਆਣੇ ਕਹਿੰਦੇ ਜੇ ਦੋ ਪੈਗ ਲਾ ਲਏ, ਜਦੋਂ ਪੈਗ ਦੋ ਲੰਘ ਜਾਣ ਨਾ ਬੰਦੇ ਦੇ ਹੋਰ ਹੋਰ ਵਧੀ ਜਾਂਦਾ।
ਇਹ ਬਹੁਤਾ।
ਹਾਂ, ਤੇ ਸਕੂਟਰ ਦੇ ਸਕੂਟਰ ਦੇ ਨਾਲ ਦਾਰੂ ਦਾ ਲਿੰਕ ਹੀ ਨਹੀਂ ਹੈ ਮੋਟਰਸਾਈਕਲ ਨਾਲ, ਦੋ ਪਹੀਆਂ ਨਾਲ ਹੈ ਤਾਂ ਤਿੰਨਾਂ ਚੌਂ ਵਾਲੀਆਂ ਨਾਲ ਵੀ ਨਹੀਂ ਹੈ, ਪਰ ਉਹਦੇ ਨਾਲ ਥੋੜ੍ਹੀ ਬਹੁਤੀ ਚੱਲ ਬਚਤ ਆ ਹੋ ਜੂ, ਪਾਸੇ ਆਸੇ ਡਿੱਗ ਪਊ।
ਹੂੰ।
ਹਾਂ, ਤੇ ਮੋਟਰਸਾਈਕਲ ਤੋਂ ਡਿੱਗੇ ਤਾਂ ਬਚਦਾ ਹੀ ਨਹੀਂ ਬੰਦਾ।
ਜਦੋਂ ਭਾਈ ਉਹ ਨਾ ਚੱਕਰ ਆ ਗਏ ਨੇੜੇ ਆਪਦੇ ਘਰਾਂ ਦੇ, ਚੱਕਰ ਜਦੋਂ ਸੂਏ ਤੇ ਆਪਾਂ ਚੜ੍ਹਦੇ ਹਾਂ, ਉਸਨੇ ਦੋਨੀ ਸਾਈਡੀ ਨੀਵਾਂ ਥਾਂ ਇੱਕ ਤੇ ਇੱਕ ਉਧਰ ਪਸ਼ੂ ਲੋਕ ਨਾ ਪਾਣੀ ਪਿਆਉਂਦੇ ਆ ਉੱਥੇ ਪਸ਼ੂਆਂ ਨੂੰ।
ਹਾਂ। ਹੂੰ ਹੂੰ
ਅੱਜ ਤਾਂ ਨਹੀਂ, ਅਗਲੇ ਪਹਿਲੀਆਂ ਦੀ ਗੱਲਾਂ ਹੈ, ਅੱਜ ਤੋਂ ਵੀਹ ਕੁ ਸਾਲ ਪਹਿਲਾਂ ਦੀ ਗੱਲ ਹੈ।
ਹੂੰ
ਤੇ ਉਹ ਭਾਈ ਉਹਨੇ ਕੀ ਕਰਿਆ ਤੇ ਉੱਥੇ ਜਦੋਂ ਨਾ ਗਾਂ ਮੂਹਰੇ ਮੱਝਾਂ ਆ ਗਈਆਂ ਤੇ ਸਕੂਟ ਮੋਟਰਸਾਈਕਲ ਆਉਂਦਾ ਸੀ ਤੇਜ਼, ਸਕੂਟਰ ਜਿਹੜਾ ਸਕੂਟਰ ਲਈ ਫਿਰਦੇ ਸੀ, ਉਹ ਤੇਜ਼ ਆਉਂਦਾ ਸੀਗਾ ਤੇ ਮਗਰਲਾ ਤਾਂ ਡਿੱਗ ਗਿਆ ਪਾਸੇ ਪਤੰਦਰ ਤੇ ਇਹ ਵੱਜਿਆ ਉੱਥੇ ਥੱਲੇ।
ਹੂੰ ਹੂੰ
ਜਦੋਂ ਇਹਦੇ ਥੱਲੇ ਵੱਜਿਆ ਤੇ ਭਾਈ ਇਹਦੇ ਤਾਂ ਜਾ ਕੇ ਉੱਡ ਗਿਆ, ਧੌਣ ਟੁੱਟ ਗਈ ਉਸ ਮੁੰਡੇ ਦੀ।
ਹੂੰ ਅੱਛਾ।
ਜਦੋਂ ਉਹਦੀ ਧੌਣ ਟੁੱਟ ਗਈ ਤੇ ਭਾਈ ਡਿੱਗ ਪਿਆ, ਉਹ ਛੱਡ ਕੇ ਭੱਜ ਗਿਆ ਨਾਲ ਦਾ ਵੀ ਸੱਟ ਜ਼ਿਆਦਾ ਲੱਗ ਗਈ, ਮਰ ਗਿਆ ਇਹ ਤਾਂ।
ਹੂੰ ਹੂੰ
ਉਹ ਭਾਈ ਦਾ ਨਾਲ ਦੇ ਨੂੰ ਜਾ ਕੇ ਕਹਿੰਦਾ ਕਿ ਯਾਰ ਅੱਜ ਆਪਣਾ ਫਲਾਂ ਅਸੀਂ ਤਾਂ ਫਲਾਣੇ ਥਾਂ ਗਏ ਸੀਗੇ ਤੇ ਮੈਂ ਬੇ- ਬਿਜਲੀ ਵਾਲਾ ਮੁੰਡਾ ਜਿਹੜਾ ਨਾਲ, ਉਹ ਕਹਿੰਦਾ ਵੀ ਇਹ ਤਾਂ ਗਏ ਸੀ ਤੇ ਯਾਰ ਇਹਦਾ ਪਿਓ ਪਹਿਲਾਂ ਕਹਿੰਦਾ ਵੀ ਦਾਰੂ ਨਾ ਪੀ, ਅੱਜ ਦਾਰੂ ਪੀ ਲਈ ਤੇ ਇਹਦੇ ਹੁਣ ਸੱਟ ਜ਼ਿਆਦਾ ਵੱਜ ਗਈ, ਮੈਨੂੰ ਤਾਂ ਉਹ ਘੂਰੂਗਾ ਤੇ ਨਾਲ ਚਲੋ ਆਪਾਂ ਇਹਨੂੰ ਘਰੇ ਪਾ ਕੇ ਆਈਏ।
ਹੂੰ ਹੂੰ
ਚਲੋ ਆੜੀ ਸੀਗੇ ਉਹਦੇ ਭਾਈ, ਉਹ ਟਰਾਲੀ ਲਿਆਏ ਤੇ ਘਰੇ ਗਏ। ਕਹਿੰਦੇ ਬਾ ਤਾਇਆ ਐਂ ਕਰਕੇ ਵੀ ਇਹਦੇ ਸੱਟ ਲੱਗ ਕਹਿੰਦਾ ਇੱਥੇ ਯਾਰ ਸੱਟ ਜੋ ਮੈਂ ਤਾਂ ਅੱਗੇ ਵੀ ਕਹਿੰਦਾ ਨਾ ਵਿਹੜੇ 'ਚ ਲਾ ਜਾਓ ਯਾਰ, ਅੱਕੇ ਪਏ ਅਸੀਂ ਤਾਂ।
ਹੂੰ
ਉਹ ਜਦੋਂ ਭਾਈ ਲਿਆਏ ਲੱਦ ਕੇ ਲਿਆ ਕੇ ਘਰੇ ਲਿਆਏ, ਘਰੇ ਲਿਆ ਕੇ ਤੇ ਵਿਹੜੇ 'ਚ ਲਾਹੁਣ ਲੱਗੇ ਲਾਹ ਤਾ। ਜਦੋਂ ਪਿਓ ਆਇਆ ਕਹਿੰਦਾ ਠੀਕ ਆ, ਕਹਿੰਦਾ ਬਾਪੂ ਅੱਜ ਤਾਂ ਕਹਿੰਦਾ ਮੇਰੀ ਧੌਣ ਟੁੱਟ ਗਈ, ਮਿਹਨਤ ਵਾਲੀ ਗੱਲ ਆ, ਹੁਣ ਲੋਟ ਕਰਾ ਲੈ, ਇਦੋਂ ਮੁੜ ਕੇ ਮੈਂ ਦਾਰੂ ਨਹੀਂ ਪੀਂਦਾ, ਮੈਂ ਤੇਰੇ ਆਖੇ ਨਹੀਂ ਲੱਗਿਆ, ਮੈਂ ਤੇਰੇ ਮਾਂ ਨੂੰ ਵੀ ਬਹੁਤ ਪੈਰੀਂ ਹੱਥ ਲਾਉਣ ਤਾਈਂ ਜਾਵੇ ਤੇ ਉੱਠਿਆ।
ਹੂੰ ਹੂੰ।